ਕਬੀਰ ਦੇਖ ਦੇਖ ਜਗ ਢੂੰਡਿਆ, ਕਹੂੰ ਨਾ ਪਾਇਓ ਠੌਰ। ਕਬੀਰ ਦੇਖ ਦੇਖ ਜਗ ਢੂੰਡਿਆ, ਕਹੂੰ ਨਾ ਪਾਇਆ ਠੌਰ। ਜਿਨ ਹਰ ਕਾ ਨਾਮ ਨ ਚਿਤਿਓ, ਕਹਾਂ ਭੁਲਾਨੇ ਔਰ। ਇਹ ਪਾਵਨ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 92 ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਨੇ ਸਾਨੂੰ ਸਮਝਾਉਂਦੇ ਹੋਏ ਲਿਖਿਆ, ਕਬੀਰ ਦੇਖ ਦੇਖ ਜਗ ਢੂੰਡਿਆ। ਕਹਿੰਦੇ ਨੇ ਮੈਂ ਬਾਰ-ਬਾਰ ਬਾਰ-ਬਾਰ ਸੰਸਾਰ ਹੈ ਜਿਹੜਾ ਇਹਨੂੰ ਖੋਜਿਆ, ਇੱਥੇ ਭਾਲ ਕੀਤੀ। ਹੁਣ ਸੰਸਾਰ ਦੀ ਭਾਲ ਕਰਨ ਤੋਂ ਭਾਵ ਹੈ ਵੀ ਮੈਂ ਦੁਨੀਆ ਦਾ ਉਹ ਹਰ ਇੱਕ ਧਾਰਮਿਕ ਟਿਕਾਣਾ ਦੇਖਿਆ ਜਿਹੜਾ ਸਮਾਜ ਵਿੱਚ ਬਣਿਆ ਹੋਇਆ। ਕੋਈ ਤੀਰਥਾਂ ਦੇ ਇਸ਼ਨਾਨ ਕਰਨ ਵਾਲੀ ਥਾਂ ਬਣੀ ਹੈ ਵੀ ਇੱਥੇ ਇਸ਼ਨਾਨ ਕਰੋ, ਕੋਈ ਪੂਜਾ ਕਰਨ ਦਾ ਸਥਾਨ ਬਣਿਆ ਹੋਇਆ, ਈਵਨ ਧਰਮ ਦੇ ਨਾਂ ਦੇ ਉੱਤੇ ਪਸ਼ੂ ਪੰਛੀਆਂ ਦੀਆਂ ਬਲੀਆਂ ਵੀ ਦਿੱਤੀਆਂ ਜਾਂਦੀਆਂ ਨੇ। ਬਹੁਤ ਐਸਾ ਪਸਾਰਾ ਜਿਹੜਾ ਸੰਸਾਰ ਵਿੱਚ ਧਰਮ ਦੇ ਨਾਂ ਦੇ ਉੱਤੇ ਬਣਿਆ ਹੋਇਆ ਹੈ। ਕਬੀਰ ਸਾਹਿਬ ਨੇ ਦੱਸਿਆ ਮੈਂ ਉਹ ਹਰ ਥਾਂ ਦੇਖੀ, ਵਾਰ-ਵਾਰ ਦੇਖੀ, ਪਰ ਮੈਨੂੰ ਇਹਨਾਂ ਥਾਵਾਂ ਵਿੱਚੋਂ ਕੋਈ ਵੀ ਥਾਂ ਐਸੀ ਨਹੀਂ ਲੱਗੀ ਜਿੱਥੇ ਆਤਮਿਕ ਆਨੰਦ ਮਿਲ ਸਕੇ, ਜਿੱਥੇ ਪਾਪ ਤੋਂ ਬਚਿਆ ਜਾ ਸਕੇ, ਕਿ ਜਿੱਥੇ ਬੈਠ ਕੇ ਰਸ ਮਾਣਿਆ ਜਾ ਸਕੇ ਜ਼ਿੰਦਗੀ ਦਾ, ਜਿੱਥੇ ਪਰਮਾਤਮਾ ਦੀ ਇਬਾਦਤ ਪ੍ਰਾਪਤ ਹੋ ਸਕੇ, ਅੰਦਰੋਂ ਉਹ ਨਾਮ ਦਾ ਜਿਹੜਾ ਸਤਿਗੁਰ ਕਹਿੰਦੇ ਨੇ ਰਸ ਹੈ ਉਹ ਪ੍ਰਗਟ ਕੀਤਾ ਜਾ ਸਕੇ। ਕਬੀਰ ਦੇਖ ਦੇਖ ਜਗ ਢੂੰਡਿਆ, ਕਹੂੰ ਨਾ ਪਾਇਆ ਠੌਰ। ਮੈਂ ਕਿਤੇ ਉਹ ਥਾਂ ਲੱਭੀ ਹੋਈ ਨਹੀਂ ਮੈਨੂੰ। ਜਦ ਮੈਂ ਦੇਖਿਆ ਵੀ ਪੁਜਾਰੀਆਂ ਦੇ ਆਪੋ ਆਪਣੇ ਚਲਾਏ ਹੋਏ ਰਾਹ ਨੇ, ਜਿਹਦੇ ਵਿੱਚ ਆਪਣੇ ਸਵਾਰਥ ਵਾਸਤੇ ਇੱਥੇ ਪਸ਼ੂਆਂ ਪੰਛੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਈਵਨ ਬੰਦਿਆਂ ਦੇ ਵੀ ਕਤਲ ਕੀਤੇ ਗਏ ਨੇ। ਕੋਈ ਸਮਾਂ ਐਸਾ ਵੀ ਸੰਸਾਰ ਵਿੱਚ ਆਇਆ। ਤੋ ਮਹਾਰਾਜ ਸਾਹਿਬ ਇੱਥੇ ਦੱਸ ਰਹੇ ਨੇ ਕਬੀਰ ਸਾਹਿਬ ਜੀ ਕਿ ਮੈਨੂੰ ਜਿਹੜਾ ਆਨੰਦ ਦੇਣ ਵਾਲਾ ਥਾਂ ਆ ਉਹ ਥਾਂ ਨਹੀਂ ਲੱਭਿਆ। ਕੋਈ ਕਹਿੰਦਾ ਨਹਾ ਲੈ ਤੇ ਕੋਈ ਕਹਿੰਦਾ ਪੂਜਾ ਕਰ ਲੈ, ਕੋਈ ਕਹਿੰਦਾ ਦਾਨ ਕਰ ਲੈ, ਪੁੰਨ ਕਰ ਲੈ। ਆਹ ਚੀਜ਼ਾਂ ਤਾਂ ਬਹੁਤ ਦੇਖੀਆਂ ਮੈਂ, ਪਰ ਇਹ ਥਾਂ ਨਹੀਂ ਲੱਭੀ ਵੀ ਜਿੱਥੇ ਪਰਮਾਤਮਾ ਦੇ ਨਾਮ ਦਾ ਚਾਨਣ ਪ੍ਰਕਾਸ਼ ਅੰਦਰ ਕੋਈ ਕਰਵਾ ਸਕੇ, ਉਹ ਆਤਮਿਕ ਸ਼ਾਂਤੀ, ਆਤਮਿਕ ਆਨੰਦ ਹਾਸਲ ਕਰ ਸਕਾਂ, ਉਹ ਥਾਂ ਨਹੀਂ ਲੱਭੀ। ਕਬੀਰ ਸਾਹਿਬ ਕਹਿੰਦੇ ਨੇ ਜਿਨ ਹਰ ਕਾ ਨਾਮ ਨ ਚੇਤਿਓ ਕਹਾਂ ਭੁਲਾਨੇ ਔਰ। ਕਹਿੰਦੇ ਮੈਂ ਹੈਰਾਨ ਆ ਵੀ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਹੀ ਨਹੀਂ ਚੇਤੇ ਕੀਤਾ, ਪਰਮਾਤਮਾ ਦੀ ਬੰਦਗੀ, ਅਕਾਲ ਪੁਰਖ ਜੀ ਦੀ ਉਸਤਤ ਨਹੀਂ ਹੈ, ਉਸ ਸ੍ਰਿਸ਼ਟੀ ਦੇ ਸਿਰਜਣਹਾਰ ਦਾ ਨਾਮ ਹੀ ਨਹੀਂ ਜਪਿਆ, ਕਦੇ ਧਿਆਨ ਜੋੜਿਆ ਹੀ ਨਹੀਂ ਉਸ ਮਾਲਕ ਦੇ ਚਰਨਾਂ ਵਿੱਚ। ਬਸ ਆਹ ਜਿਹੜੀਆਂ ਪੁਜਾਰੀਆਂ ਦੀਆਂ ਚਲਾਈਆਂ ਹੋਈਆਂ ਰੀਤਾਂ ਰਸਮਾਂ ਨੇ, ਇਹੀ ਕਰਦਿਆਂ ਦੀ ਜ਼ਿੰਦਗੀ ਨਿਕਲ ਗਈ। ਐਡਾ ਮਹਿੰਗਾ ਜੀਵਨ, ਐਡਾ ਕੀਮਤੀ ਜੀਵਨ ਹੈ ਜਿਹੜਾ, ਉਹ ਕਰਮ ਕਾਂਡਾਂ ਵਿੱਚ ਹੀ ਨਿਕਲ ਗਿਆ। ਵਰਤ ਰੱਖ ਲਓ, ਆਹ ਥਿੱਤ 'ਤੇ ਆਹ ਵਰਤ ਰੱਖ ਲਾ, ਆਹ ਥਿੱਤ 'ਤੇ ਆਹ ਵਰਤ ਰੱਖ ਲਾ, ਕੋਈ ਕਹਿੰਦਾ ਮੱਸਿਆ ਨਹਾ ਲਾ, ਪੁੰਨਿਆ ਨਹਾ ਲਾ, ਕੋਈ ਕਹਿੰਦਾ ਸੰਗਰਾਂਦ 'ਤੇ ਆਹ ਪੂਜਾ ਕਰ ਲਾ। ਮਤਲਬ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਇਹ ਸਾਰਾ ਕੁਛ ਬਾਹਰੀ ਤੌਰ ਦੇ ਉੱਤੇ ਕੀਤਾ ਗਿਆ, ਅੰਦਰ ਦੀ ਸ਼ਾਂਤੀ ਵਾਸਤੇ ਕੁਛ ਵੀ ਨਹੀਂ ਹੋਇਆ। ਤੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਚੇਤੇ ਨਹੀਂ ਕੀਤਾ, ਉਸ ਮਾਲਕ ਦੀ ਕੀਰਤੀ, ਉਸ ਮਾਲਕ ਦੀ ਸਿਫਤ ਸਲਾਹ ਨਹੀਂ ਗਾਈ, ਤੇ ਮਹਾਰਾਜ ਸਾਹਿਬ ਲਿਖਦੇ ਨੇ, ਜਿਨ ਹਰ ਕਾ ਨਾਮ ਨ ਚੇਤਿਓ ਕਹਾਂ ਭੁਲਾਨੇ ਔਰ। ਉਹ ਭੁੱਲੇ ਹੋਏ ਭਟਕੇ ਹੋਏ ਲੋਕ ਹੋਰ ਕਿਸ ਥਾਂ ਤੋਂ ਆਨੰਦ ਮਾਣ ਸਕਦੇ ਨੇ? ਇੱਕ ਨਾਮ ਹੀ ਤਾਂ ਹੈ ਦੁਨੀਆ ਵਿੱਚ ਪਰਮਾਤਮਾ ਦਾ, ਉਸ ਮਾਲਕ ਦਾ ਸਿਮਰਨ, ਜਿਹਦੇ ਉੱਤੇ ਇੱਕ ਧੇਲਾ ਖਰਚਣ ਦੀ ਲੋੜ ਨਹੀਂ, ਬਸ ਚੌਂਕੜਾ ਮਾਰਨਾ, ਸੁਰਤ ਨਾਮ ਵਿੱਚ ਜੋੜਨੀ ਹੈ ਤੇ ਨਾਮ ਦਾ ਰਸ ਮਾਣਨਾ। ਮਹਾਰਾਜ ਸਾਹਿਬ ਕਹਿੰਦੇ ਨੇ ਉਹ ਪਰਮਾਤਮਾ ਦੇ ਨਾਮ ਰਸ ਤੋਂ ਸਮਾਜ ਸੱਖਣਾ ਹੋਇਆ, ਖਾਲੀ ਹੋਇਆ, ਖੋਖਲਾ ਹੋਇਆ ਤੁਰਿਆ ਫਿਰਦਾ ਹੈ ਤੇ ਹੋਰ ਹੋਰ ਥਾਵਾਂ 'ਤੇ ਭਟਕ ਕੇ ਵਹਿਮਾਂ ਵਿੱਚ ਪੈ ਕੇ ਇਹ ਚਾਹੁੰਦਾ ਵੀ ਸ਼ਾਇਦ ਇੱਦਾਂ ਪਰਮਾਤਮਾ ਮਿਲ ਜਾਏਗਾ ਤੇ ਅੰਦਰ ਦੀ ਸ਼ਾਂਤੀ ਮਿਲ ਜਾਣੀ ਹੈ। ਪਰ ਮਹਾਰਾਜ ਸਾਹਿਬ ਕਹਿੰਦੇ ਨੇ ਰਸਤੇ ਭਟਕਾਉਣ ਵਾਲੇ ਨੇ, ਜ਼ਿੰਦਗੀ ਦੇ ਅਸਲ ਮਕਸਦ ਤੋਂ ਦੂਰ ਕਰਨ ਵਾਲੇ ਨੇ। ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਯਾਦ ਵਿੱਚ ਜੁੜੇ ਤੋਂ ਬਿਨਾਂ, ਪਰਮਾਤਮਾ ਦੇ ਨਾਮ ਜਪੇ ਤੋਂ ਬਿਨਾਂ ਅੰਦਰ ਦਾ ਆਨੰਦ ਪ੍ਰਾਪਤ ਨਹੀਂ ਹੋ ਸਕਣਾ।